ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮੇਰੇ ਪਿੱਛੇ ਵਾਲਾ ਜਿਹੜਾ ਵਿਊ ਦੇਖ ਲਓ, ਤੇ ਇਹ ਹੈ ਜੀ ਝੋਲੇ, ਇੱਕੋ ਜਿਹੇ ਝੋਲੇ ਆ, ਪਰ ਮੈਂ ਤੁਹਾਨੂੰ ਨੇੜੇ ਜ਼ੂਮ ਕਰਕੇ ਦਿਖਾਉਣੀ ਆ। ਤੇ ਮਾਂ ਜਿਹੜੀ ਧੀ ਦਾ ਸਿਹਰਾ ਵਾਹ ਰਹੀ ਆ, ਤੇ ਇਹ ਸਾਰੇ ਇੱਕੋ ਜਿਹੇ ਝੋਲੇ ਹਲੇ ਅੱਧੇ ਸਿਲਾਏ ਨਹੀਂ ਹੈਗੇ, ਤੇ ਕਿਉਂਕਿ ਸਾਡੇ ਕੋਲੇ ਸਪੇਸ ਵੀ ਘੱਟ ਸੀ ਤੇ ਇੱਕ ਦੋ ਸਾਨੂੰ ਹੋਰ ਪੇਂਟ ਵਾਲੇ ਆਰਡਰ ਆਏ ਹੋਏ ਸੀ, ਉਹ ਸੀ। ਤੇ ਇਹ ਝੋਲੇ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਆਰਡਰ ਹੀ ਆਇਆ ਸੀਗਾ। ਤੇ ਜਿਹੜਾ ਇਹ ਆਰਡਰ ਸੀ ਆਪਣਾ ਕਿਸੇ ਨੇ ਕੀਤਾ ਸੀ ਕਿ ਉਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਵਾ, ਤੇ ਉਹਨਾਂ ਨੇ ਜਿਹੜੇ ਡੱਬੇ ਆ ਵਿਆਹ ਵਾਲੇ ਹਨਾ, ਤੇ ਉਹ ਇਹਦੇ ਚ ਪਾ ਕੇ ਦੇਣੇ ਆ। ਬਹੁਤ ਨਿਵੇਕਲੀ ਪਹਿਲ ਲੱਗੀ ਆ ਸਾਨੂੰ ਇਹ। ਜਿਵੇਂ ਆਮ ਆਪਾਂ ਦੇਖਦੇ ਆ ਵੀ ਡੱਬਿਆਂ ਤੇ ਇੰਨੇ ਇੰਨੇ ਮਹਿੰਗੇ ਪੈਸੇ ਲਾ ਦਿੰਦੇ ਆ, ਆਮ ਆਪਣੇ ਘਰਾਂ ਚ ਆਉਂਦੇ ਆ ਹਨਾ, ਵੀ ਇੰਨੇ ਦਾ ਜੀ ਆਹ ਕੁੜੀ ਮੁੰਡੇ ਦੀ ਫੋਟੋ ਬਣਾ ਲਈ, ਇਹ ਵੋ, ਪਰ ਜਿਹੜੀ ਆ ਹੈਂ
ਡੱਬੇ ਆਪਾਂ ਲਿਫਾਫੇ 'ਚ ਪਾ ਦੇਣੇ, ਇਹ ਆਪਾਂ ਝੋਲੇ 'ਚ ਪਾ ਕੇ ਦੇਵਾਂਗੇ, ਇਹ ਅਗਲਾ ਝੋਲੇ ਵਰਤੂਗਾ ਸਾਡੇ।
ਹਾਂ ਵਰਤੂਗਾ। ਇਹ ਇਹ ਨਿਵੇਕਲੀ ਪਹਿਲ ਆ ਸਾਡੀ।
ਤੇ ਸਾਰੀ ਉਮਰ ਇਹ ਦੇਖੂ, ਅਗਲਾ ਕਹਿੰਦਾ ਸੀ ਫਲਾਨੇ ਵਿਆਹ ਗਏ, ਸਾਨੂੰ ਝੋਲੇ ਮਿਲੇ ਸੀਗੇ, ਤਾਂ ਸਾਡੇ ਹੁਣ ਕੰਮ ਆਉਂਦੇ ਆ ਵਰਤਣ ਦੇ।
ਹਾਂ ਹਾਂ ਹਾਂ, ਨਾਲੇ ਨਿਵੇਕਲੀ ਪਹਿਲ ਆ ਹਨਾ। ਤੇ ਸਾਨੂੰ ਬਹੁਤ ਖੁਸ਼ੀ ਹੋਈ ਮੈਨੂੰ ਤਾਂ ਜਦੋਂ ਮੈਂ ਹਨਾ ਕਿਸੇ ਨੇ ਏਦਾਂ ਕਿਹਾ ਵੀ ਇੱਕੋ ਜਿਹੇ ਹੋਣੇ ਚਾਹੀਦੇ ਆ। ਤੇ ਬਾਕੀ ਹੈ ਨਾ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਇਹ ਉਹਨਾਂ ਦਾ ਜਿਹੜਾ ਵੀ ਮਤਲਬ ਨਵਾਂ ਤਰੀਕਾ ਵਾ ਡੱਬੇ ਦੇਣ ਦਾ ਕਿਵੇਂ ਲੱਗਿਆ।
ਹੂੰ।
ਤੇ ਤੁਸੀਂ ਵੀ, ਮੈਂ ਤਾਂ ਇਹ ਕਹੂੰਗੀ ਜਿਵੇਂ ਹੁਣ ਆਪਣੇ ਸਰਦੀਆਂ ਦੇ ਵਿੱਚ ਆ ਵਿਆਹ ਵਾ ਜਿਹੜੇ ਸ਼ੁਰੂ ਹੋ ਜਾਣੇ ਆ ਹਨਾ, ਤੇ ਵੀ ਹੋਰਾਂ ਖਰਚਿਆਂ ਤੋਂ ਵੀ ਮਤਲਬ ਅਸੀਂ ਇਹ ਨਹੀਂ ਕਹਿੰਦੇ ਕਿ ਸਾਡੇ ਤੋਂ ਹੀ ਲਓ, ਜੇਕਰ ਤੁਸੀਂ ਵੀ ਆਪਦੇ ਵੀ ਮਤਲਬ ਕਿ ਹੋਰ ਕਿਤੋਂ ਵੀ ਵੀ ਇਦਾਂ ਦਾ ਪੰਜਾਬੀ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਅੱਗੇ ਜ਼ਰੂਰ ਲੈ ਕੇ ਆਓ। ਵੀ ਉਦਾਂ ਦਾ ਆਪਾਂ ਵਿਆਹ ਤੇ ਕਹਿ ਦਿੰਦੇ ਹਾਂ, ਇੰਨੇ ਦਾ ਆਹ ਕਰਤਾ, ਇੰਨੇ ਦਾ ਆਹ ਕਰਤਾ, ਤੇ ਪਰ ਇਹ ਜਿਵੇਂ ਹੁਣ ਇਹ ਝੋਲਾ ਵਾ, ਅਗਲਾ ਲਊਗਾ ਹਨਾ, ਜਦੋਂ ਆਪਾਂ ਕਿਸੇ ਨੂੰ ਦੇ ਕੇ ਆਵਾਂਗੇ ਤੇ ਅਗਲਾ ਸਿੱਟੂਗਾ ਵੀ ਨਹੀਂ, ਸਾਂਭ ਕੇ ਰੱਖੂਗਾ ਇਹ ਚੀਜ਼ ਨੂੰ।
ਇਹ ਸਾਂਭ ਕੇ ਰੱਖੂ, ਲਿਫਾਫਾ ਅਗਲਾ ਚੜ੍ਹ ਦੂਗਾ ਤੇ ਹੋਰ ਸਾਰਾ ਸਿਆਲ ਇਹਨੂੰ ਸਾਂਭ ਕੇ ਰੱਖੂਗੇ ਵੀ ਸਾਂਭ ਕੇ ਰੱਖਾਂਗੇ ਵੀ ਸਾਨੇ ਫਲਾਂ ਕਿਸੇ ਕੁੜੀ ਦੇ ਵਿਆਹ ਤੇ ਆਇਆ ਸੀਗਾ, ਹਾਂ ਵੀ ਉਹਦਾ ਵਿਆਹ ਦਾ ਸੀ।
ਹਾਂ ਹਾਂ, ਉਹਦੇ ਵਿਆਹ ਦਾ ਸੀ। ਹਾਂ, ਇਹ ਚੀਜ਼ ਆ, ਅਗਲਾ ਇਹ ਚੀਜ਼ ਸਾਂਭ ਕੇ, ਡੱਬਾ ਤਾਂ ਹੁਣ ਭਾਵੇਂ ਤੁਸੀਂ ਹਜ਼ਾਰ ਦਾ ਦੇ ਦਿਓ, ਅਗਲੇ ਨੇ ਖਾਣਾ, ਖਾ ਕੇ ਸਿੱਟ ਦੇਣਾ ਹਨਾ।
ਹਾਂ ਹਾਂ ਖਾ ਕੇ ਸਿੱਟ ਦੇਣਾ ਬਸ। ਜਿਹੜਾ ਆਹ ਚੀਜ਼ ਹੈ ਇਹ ਕੋਈ ਸਿੱਟਦਾ ਨਹੀਂ, ਇਹ ਨਿਸ਼ਾਨੀ ਰੱਖੂਗਾ।
ਹਾਂ, ਸਾਂਭ ਤੇ ਹਨਾ ਮੈਂ ਇੱਕ ਗੱਲ ਹੋਰ ਕਹੂੰਗੀ ਵੀ ਜੇ ਤੁਸੀਂ ਵੀ ਜਿਵੇਂ ਹੁਣ ਝੋਲਾ ਵਾ ਹਨਾ, ਅਹ ਵੀ ਹੈ ਤਾਂ ਇਹ ਮਾਵਾਂ ਧੀਆਂ ਦਾ ਵਾ, ਵੀ ਜੇਕਰ ਤੁਸੀਂ ਮਾਂ ਤੇ ਧੀ ਦਾ ਨਾਂ ਵੀ ਝੋਲੇ ਤੇ ਪਵਾਉਣਾ ਵਾ, ਤੇ ਕਿਸੇ ਨੇ ਜਿਵੇਂ ਹੁਣ ਆਪਾਂ ਇੱਕ ਨਾ ਇੱਥੇ ਅਹ ਨਿਹਾਲ ਸਿੰਘ ਵਾਲੇ ਤੋਂ ਭਾਨੇ ਹੋਣੀ, ਤੁਸੀਂ ਸ਼ਾਇਦ ਦੇਖਦੇ ਹੋਵੋਗੇ ਭਾਨੇ, ਉਹ ਹਾਸੇ ਵਾਲੀਆਂ ਵੀਡੀਓ ਪਾਉਂਦੇ ਆ, ਉਹਨਾਂ ਨੇ ਵੀ ਝੋਲੇ ਬਣਵਾਏ ਸੀ ਆਪਾਂ ਤੋਂ, ਨਾਮ ਲਿਖਵਾਇਆ ਸੀ ਉਹਨਾਂ ਨੇ ਆਪਣਾ ਆਪਦਾ ਉੱਤੇ, ਤੇ ਇੱਕ ਉਹਨਾਂ ਨੇ ਰੱਖੜੀ ਦੇ ਬਣਾਏ ਸੀਗੇ ਤੇ ਉਹ ਆਪਣੇ ਬ੍ਰਦਰ ਸਿਸਟਰ ਦਾ ਸਾਰਿਆਂ ਦਾ ਨਾਮ ਪਵਾਇਆ ਸੀ। ਜੇਕਰ ਤੁਸੀਂ ਕਪਲ ਦਾ ਵੀ ਜਿੱਦਾਂ <clears throat> ਬਣਾਉਣਾ ਚਾਹੁੰਦੇ ਹੋ, ਜਿਵੇਂ ਕਿਸੇ ਮੁੰਡੇ ਦਾ ਵਿਆਹ ਵਾ ਤੇ ਉਹ ਕਪਲ ਦੀ ਫੋਟੋ ਲਾਵਾਂਗੇ ਤੇ ਆਪਾਂ ਉਹਦਾ ਨਾਮ ਵੀ ਆ, ਵਿਆਹ ਦੀ ਡੇਟ ਵੀ ਆ, ਵੀ ਉਹ ਮੈਂਸ਼ਨ ਕਰ ਦਾਂਗੇ ਹਨਾ। ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਆਹ ਵਾਲਾ ਆਈਡੀਆ ਵੀ ਕਿਵੇਂ ਲੱਗਿਆ, ਜ਼ਰੂਰ ਦੱਸਿਓ ਹਨਾ। ਵੈਸੇ ਇਹ ਨਾ ਆਹ ਝੋਲੇ ਦੀ ਅਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਤੇ ਕਈ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਏ ਵੀ ਉਹ ਮਤਲਬ ਕਿ ਰੋਂਦੀਆਂ ਹੋਈਆਂ ਵੀ ਅਸੀਂ ਆਪਦੀ ਮਾਂ ਨੂੰ ਯਾਦ ਕਰ ਰਹੀਆਂ, ਤੇ ਕਈ ਆਂਟੀਆਂ ਦੇ ਆਏ ਸੀ ਜੋ ਮਾਵਾਂ ਸੀ ਵੀ ਅਸੀਂ ਆਪਦੀਆਂ ਧੀਆਂ ਨੂੰ ਯਾਦ ਕਰ ਰਹੀਆਂ, ਕਿਉਂਕਿ ਜਿਹੜਾ ਮਤਲਬ
ਜਿਹੜੀਆਂ ਮਾਵਾਂ ਨੇ, ਮਾਵਾਂ ਧੀ ਧੀਆਂ ਦੀ ਖਾਤਰ ਬਹੁਤ ਕੁਛ ਕਰਦੀਆਂ ਨੇ।
ਹਾਂ
ਮਾਵਾਂ ਧੀ ਦਾ ਰਿਸ਼ਤਾ ਇੱਕ ਹੁੰਦਾ ਇਹ, ਤੇ ਧੀ ਜ਼ਰੂਰ ਮਾਂ ਨੂੰ ਯਾਦ ਕਰਦੀ ਆ ਵੀ ਮੇਰੀ ਮਾਂ ਅੱਜ ਹੁੰਦੀ ਆ, ਅੱਜ ਜਾਣੀ ਦੀ ਗਾਹਾਂ ਦੀ ਗਾਹਾਂ ਬਾਅਦ ਯਾਦ ਕਰਦੀ ਆ।
ਹਾਂ ਹਮ ਹਮ
ਭਾਵੇਂ ਲੱਖ ਭੈਣ ਭਰਾ, ਪਰ ਮਾਂ ਦਾ ਰਿਸ਼ਤਾ ਜ਼ਿਆਦਾ ਗੂੜਾ ਹੁੰਦਾ।
ਕਿਉਂਕਿ ਮਾਵਾਂ ਜਿਹੜੀਆਂ ਹੁੰਦੀਆਂ ਸਦਾ ਦੀਆਂ ਸਾਥੀ ਨਹੀਂ ਰਹਿੰਦੀਆਂ।
ਹਾਂ,
ਤੇ ਜਿਵੇਂ ਹਾਂ, ਤੇ ਆ ਜਿਵੇਂ ਹਨਾ ਵੀ ਮਾਂ ਆਪਦੀ ਧੀ ਦਾ ਸਿਰ ਵਾਹੁੰਦੀ ਆ, ਤੇ ਜਦੋਂ ਆਪਾਂ ਸਕੂਲ ਜਾਣਾ ਜਾਂ ਕਿਤੇ ਵੀ ਜਾਣਾ, ਮਾਂ ਆਪਦੀ ਧੀ ਨੂੰ ਬਹੁਤ ਐਂ ਸੋਹਣੇ ਤਰੀਕੇ ਨਾਲ ਤਿਆਰ ਕਰਦੀ ਵੀ ਮੇਰੀ ਜਿਹੜੀ ਧੀ ਆ ਕਿਸੇ ਤੋਂ ਘੱਟ ਨਾ ਲੱਗੇ।
ਮੁੜ ਕੇ ਸਾਰਾ ਸਾਥੀ ਦਾ ਭਰਾ ਹੀ ਰਹਿੰਦੇ ਨੇ।
ਪਰ ਉਹ ਧੀ ਅੱਗੇ ਜਾ ਕੇ ਕਿੰਨੀਆਂ ਕਬੀਲਦਾਰੀਆਂ 'ਚ, ਕਿੰਨੀਆਂ ਜ਼ਿੰਮੇਵਾਰੀਆਂ ਦੇ ਵਿੱਚ ਫਸ ਜਾਂਦੀ ਆ ਹਨਾ। ਵੀ ਜਾਣੀ ਦੀ ਬਹੁਤ ਜ਼ਿਆਦਾ ਇਮੋਸ਼ਨਲ ਜਿਹਾ ਸੀ ਇਹ ਸਾਰਿਆਂ ਨੂੰ, ਮੇਰੀ ਮੰਮੀ ਨੂੰ ਬਹੁਤ ਵਧੀਆ ਲੱਗਿਆ। ਤੇ ਮੈਂ ਤਾਂ ਆਪਦੀ ਮੰਮੀ ਦਾ ਤੇ ਮੈਂ ਆਪਦਾ ਤਾਂ ਹਲੇ ਮਤਲਬ ਕੀਤਾ ਨਹੀਂ, ਨਾਂ ਵੀ ਜ਼ਰੂਰ ਲਿਖਾਉਂਗੀ। ਤੇ ਤੁਸੀਂ ਵੀ ਹਨਾ ਜ਼ਰੂਰ ਵੀ ਮਤਲਬ ਜੇ ਤੁਹਾਨੂੰ ਵਧੀਆ ਲੱਗਿਆ ਤੇ ਮੈਂ ਇੱਕ ਵਾਰੀ ਨੇੜੇ ਤੋਂ ਫੇਰ ਦਿਖਾ ਦਿੰਨੀ ਆ। ਡੈਡੀ ਡੈਡੀ ਤੁਸੀਂ ਵੀ ਦਿਖਾ ਦਿਓ ਵੀ ਏਦਾਂ ਦੇਖ ਲਓ। ਤੇ ਇਹ ਹੈ, ਹਾਂਜੀ।
ਟੈ ਟੈ ਕਰਦਾ।
ਤੇ ਤੁਸੀਂ ਜਿਨ੍ਹਾਂ ਵੀਰਾਂ ਦੇ ਵਿਆਹ ਹੁੰਦੇ ਆ ਉਹ ਵੀ, ਤੇ ਜਿਵੇਂ ਚਾਦਰੇ ਵਗੈਰਾ ਤੁਸੀਂ ਕਢਾਈ ਕਰਾਉਣੀ ਆ ਉਹ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ। ਸੂਟ ਆ ਜਿਹੜੇ ਉਹਨਾਂ ਤੇ ਕਢਾਈ ਕਰਾਉਣੀ ਆ ਉਹ ਵੀ, ਤੇ ਝੋਲਿਆਂ ਦੇ ਜਿਵੇਂ ਆਪਾਂ ਇੱਕ ਵੀਡੀਓ ਪਹਿਲਾਂ ਪਾਈ ਸੀ ਝੋਲਿਆਂ ਦੀ, ਝੋਲੇ ਕੱਢਣਾ, ਹੋਰ ਬਹੁਤ ਤਰ੍ਹਾਂ ਦੇ ਡਿਜ਼ਾਈਨ ਸੀ ਉਹਦੇ ਵਿੱਚ, ਤੁਸੀਂ ਮੇਰੀਆਂ ਪਹਿਲਾਂ ਵਾਲੀਆਂ ਵੀਡੀਓ ਤੇ ਜਾ ਕੇ ਦੇਖ ਸਕਦੇ ਹੋ। ਤੇ ਝੋਲਿਆਂ ਤੋਂ ਬਿਨਾਂ ਜੇਕਰ ਤੁਸੀਂ ਚਾਦਰਾਂ ਬਣਵਾਉਣੀਆਂ, ਸਿਰਹਾਣੇ, ਤੇ ਜਿਵੇਂ ਪੰਜਾਬੀ ਵਿਰਸੇ ਨਾਲ ਸੰਬੰਧਿਤ ਕਢਾਈ ਵਾਲਾ, ਕਢਾਈ ਵਾਲੀ ਚੀਜ਼, ਇਸ ਤੋਂ ਬਿਨਾਂ ਹੋਰ ਕੁਛ ਨਹੀਂ ਹਨਾ, ਤੇ ਤੁਸੀਂ ਸਾਨੂੰ ਦੱਸ ਸਕਦੇ ਹੋ।
ਸਿਰਹਾਣੇ ਹੀ ਬਣਾ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਲੋੜ ਹੈ ਸਭ ਬਣਵਾ ਸਕਦੇ ਹੋ ਤੁਸੀਂ।
ਹਾਂ ਹਾਂ, ਕਈ ਪੁੱਛਦੇ ਵੀ ਇਹ ਪੇਂਟ ਆ, ਨਹੀਂ ਜੀ ਇਹ ਪੇਂਟ ਨਹੀਂ ਹੈਗਾ, ਇਹ ਕਢਾਈ ਕੀਤੀ ਹੋਈ ਆ ਤੇ ਕਢਾਈ ਦੇ ਨਾਲ ਤਿਆਰ ਕੀਤਾ ਗਿਆ।
ਹਾਂ।
ਪੇਂਟ ਵਾਲੇ ਵੀ ਹੈਗੇ, ਉਹ ਮੈਂ ਤੁਹਾਨੂੰ ਪਿੱਛੇ ਦਿਖਾ ਦੂੰਗੀ ਜਿਹੜੇ ਉਹ ਚਿੜੀਆਂ ਵਾਲੇ ਆ। ਇਹ ਜਿਹੜੇ ਪੇਂਟ ਕੀਤੇ ਸੀਗੇ, ਤੇ ਜੇਕਰ ਤੁਸੀਂ ਪੇਂਟ ਕਰਵਾਉਣੇ ਆ ਉਹ ਵੀ ਕਰ ਸਕਦੇ ਆ, ਕਰਵਾ ਲਓ ਸਾਡੇ ਤੋਂ ਹਨਾ, ਉਹ ਵੀ ਕਰ ਦਾਂਗੇ। ਤੇ ਜੇ ਇਦਾਂ ਦੇ ਕਰਾਉਣੇ, ਕਿਸੇ ਨੇ ਚਾਦਰਾਂ ਕਢਵਾਉਣੀਆਂ, ਕਿਸੇ ਨੇ ਪਲੇਨ ਜਿਵੇਂ ਦਸੂਤੀ ਲੈਣੀ ਆ ਵੀ ਅਸੀਂ ਆਪ ਘਰੇ ਕੱਢਣਾ ਵਾ, ਉਹ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਆ ਜਿਹੜਾ ਮੈਂ ਸਾਰਾ ਤੁਹਾਨੂੰ ਨੰਬਰ ਦੇ ਦੂੰਗੀ, ਤੇ ਤੁਸੀਂ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਕਈ ਕਹਿ ਦਿੰਦੇ ਵੀ ਅਸੀਂ ਦੇਖਣ ਆਉਣਾ, ਨਹੀਂ ਜੀ, ਅਸੀਂ ਆਨਲਾਈਨ ਹੀ ਆਰਡਰ ਲੈਂਦੇ ਹਾਂ। ਤੁਸੀਂ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਦਿਓ ਤੇ ਆਨਲਾਈਨ ਡਿਲੀਵਰੀ ਹੋਏਗੀ ਸਾਰੇ ਕਿਤੇ, ਤੇ ਕਿਤੇ ਕਿਸੇ ਕੰਟਰੀ ਦੇ ਵਿੱਚ ਵੀ। ਤੇ ਸਾਡੇ ਇੰਸਟਾਗ੍ਰਾਮ ਤੇ ਸਿੱਧੂ ਫੈਮਿਲੀ ਦੇ ਨਾਂ ਤੇ ਆ ਇੰਸਟਾਗ੍ਰਾਮ ਪੇਜ, ਉਹ ਵੀ ਤੁਸੀਂ ਜਾ ਕੇ ਫੋਲੋ ਕਰ ਲਿਓ। ਤੇ ਟਿਕਟੋਕ ਆਈਡੀ ਵੀ ਮੈਂਸ਼ਨ ਕਰ ਦਿੰਦੀ ਹਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ।
ਤੇ ਉਹ ਵੀ ਜਿੱਦਾਂ ਆਪਣੇ ਬਾਹਰ ਚੱਲਦੀ ਹੈ ਅਮਰੀਕਾ ਦੇ ਵਿੱਚ, ਉਹ ਵੀ ਤੁਸੀਂ ਜਾ ਕੇ ਸਾਨੂੰ ਟਿਕਟੋਕ ਤੇ ਜਾ ਕੇ ਫੋਲੋ ਕਰ ਲਿਓ। ਤੇ ਕਿਉਂਕਿ ਉਹ ਤੇ ਵੀ ਆਪਾਂ ਜਿਵੇਂ ਬਾਹਰਲੇ ਆ ਭੈਣਾਂ ਵਾਂ ਜਾਂ ਵੀਰ ਆ ਹਨਾ, ਉੱਥੇ ਵੀਡੀਓ ਜਾ ਕੇ ਆਪਣੀ ਦੇਖ ਸਕਦੇ ਆ ਵੀ ਜੋ ਵੀ ਆਪਾਂ ਪਾਉਂਦੇ ਆ। ਵੈਸੇ ਵੀਡੀਓ ਬਹੁਤ ਘੱਟ ਹੀ ਪਾਉਂਦੇ ਹੁੰਦੇ ਆ ਕਿਉਂਕਿ ਆਪਾਂ ਬਿਜ਼ੀ ਰਹਿੰਦੇ ਆ, ਪਰ ਆਹ ਵੀਡੀਓ ਵੀ ਮੈਨੂੰ ਜ਼ਿਆਦਾ ਬਸ ਦਿਖਾਉਣ ਦਾ ਇਹੀ ਸੀ ਵੀ ਦੇਖ ਲਓ ਨਾ ਸੱਭਿਆਚਾਰ ਦੀ ਜਿਹੜੀ ਨਵੀਂ ਪਹਿਲ ਦੁਬਾਰ ਤੋਂ ਫੇਰ ਹਨਾ। ਪਹਿਲਾਂ ਐਂ ਹੁੰਦਾ ਸੀ, ਪਹਿਲਾਂ ਕੌਣ ਐਂ ਸ਼ੋਸ਼ੇਬਾਜ਼ੀਆਂ ਦੇ ਵਿੱਚ ਸੀ ਵੀ ਡੱਬੇ ਦੇ ਦਿਓ, ਮਹਿੰਗੇ ਮਹਿੰਗੇ ਡੱਬੇ ਦੇ ਦਿਓ, ਤੇ ਹੁਣ ਤਾਂ ਮਹਿੰਗੀਆਂ ਮਹਿੰਗੀਆਂ ਮਠਿਆਈਆਂ ਨਾਲ ਪਹਿਲਾਂ ਹੀ ਲੈ ਕੇ ਤੁਰ ਪੈਂਦੇ ਹਾਂ ਆਪਾਂ। ਅੱਗੇ ਇਕੱਲੇ ਲੱਡੂ ਲੁੱਡੂ ਹੁੰਦੇ ਸੀ, ਬਸ ਉਹ ਦੇ ਦਿੰਦੇ ਸੀਗੇ, ਤੇ ਹੁਣ ਤਾਂ ਮੈਨੂੰ ਲੱਗਦਾ ਵੀ ਪਤਾ ਨੀ ਕਿੰਨੇ ਭਾਂਤ ਭਾਂਤ ਦੇ ਖਾਣੇ ਹੁੰਦੇ ਆ, ਤੇ ਉਹ ਆਪਾਂ ਸਾਰੇ ਆਪਾਂ ਨੂੰ ਐਂ ਹੁੰਦਾ ਵੀ ਹੋਰ ਕੁਛ ਰਹਿ ਜੇ, ਵੀ ਜਿਹੜਾ ਡੱਬਾ ਵਾ ਉਹ ਬਹੁਤ ਜ਼ਿਆਦਾ ਵਧੀਆ ਹੋਣਾ ਚਾਹੀਦਾ ਆਪਣਾ, ਤੇ ਉਹ 'ਚ ਸਮਾਨ ਭਾਵੇਂ ਘੱਟ ਹੀ ਹੋਵੇ, ਪਰ ਜਿਹੜਾ ਡੱਬਾ ਹੀ ਬਣਵਾਉਂਦੇ ਆ, ਮੈਨੂੰ ਲੱਗਦਾ ਵੀ ਕਈ ਲੋਕ ਆਪਣੇ ਆਪ ਜਿਵੇਂ ਆਉਂਦੇ ਆ, ਹਜ਼ਾਰ ਹਜ਼ਾਰ ਦਾ ਤਾਂ ਡੱਬਾ ਹੀ ਹੁੰਦਾ ਤੇ ਆਪਾਂ ਖਾ ਲਿਆ ਤੇ ਸਿੱਟ ਤਾ, ਉਹ ਕਿਸੇ ਅਰਥ ਨਹੀਂ ਹੈਗਾ। ਇੰਨੀ ਮਨੀ ਆ ਜਿਹੜੀ ਆਪਾਂ ਨੂੰ ਵੇਸਟ ਨਹੀਂ ਕਰਨੀ ਚਾਹੀਦੀ। ਹਾਂ, ਕਰੋ ਜਿੱਥੇ ਆਪਣਾ ਸਰਦਾ ਨਹੀਂ ਹੈਗਾ, ਪਰ ਉਹਦਾ ਤਾਂ ਕੋਈ ਫਾਇਦਾ ਨਹੀਂ। ਤੇ ਤੁਹਾਨੂੰ ਸਾਡੇ ਇਹ ਝੋਲੇ ਕਿਵੇਂ ਲੱਗੇ ਇਹ ਵੀ ਸਾਨੂੰ ਜ਼ਰੂਰ ਦੱਸਿਓ ਤੇ ਆਰਡਰ ਜ਼ਰੂਰ ਦਿਓ ਤੁਸੀਂ ਕੀ ਬਣਵਾਉਣਾ ਵਾ। ਤੇ ਇੱਕ ਜ਼ਰੂਰ ਦੱਸਿਓ ਵੀ ਵੀਡੀਓ ਕਿੱਥੋਂ ਕਿੱਥੋਂ ਸਾਡੀ ਤੁਸੀਂ ਦੇਖ ਰਹੇ ਹੋ। ਤੇ ਕਈ ਭੈਣਾਂ ਦੇ ਸਵਾਲ ਆਉਂਦੇ ਹੁੰਦੇ ਵੀ ਤੁਸੀਂ ਕਿੱਥੋਂ। ਸਾਡਾ ਪਿੰਡ ਜੀ ਕੌਂਕੇ ਕਲਾਂ, ਵੱਡੇ ਕੌਂਕੇ ਆ, ਸ਼ਾਮ ਸਿੰਘ ਅਟਾਰੀ ਕੌਂਕੇ ਹਨਾ, ਉਹ ਵਾਲਾ ਜਿਵੇਂ ਆਪਣੇ ਕੌਂਕੇ ਚਾਰ ਆ ਤੇ ਆਪਣਾ ਵੱਡੇ ਕੌਂਕੇ ਪਿੰਡ ਆ। ਤੇ ਸਾਰੇ ਪੁੱਛਦੇ ਹੁੰਦੇ ਵੀ ਤੁਸੀਂ ਕਿੱਥੋਂ, ਜਗਰਾਉਂ ਦੇ ਕੋਲੋਂ। ਸਾਡਾ ਪਿੰਡ ਬਿਲਕੁਲ ਜਗਰਾਉਂ ਦੇ ਜਿਹੜਾ ਨਾਲ ਹੀ ਰਹਿ ਜਾਂਦਾ। ਤੇ ਅਹ ਕਈ ਪੁੱਛਦੇ ਹੁੰਦੇ ਆ ਵੀ ਕੌਂਕੇ ਤਾਂ ਬਾਹਲੇ ਆਏ, ਸਾਡਾ ਤਾਂ ਜੀ ਵੱਡੇ ਕੌਂਕੇ ਕਲਾਂ ਪਿੰਡ ਆ। ਤੇ ਇੰਸਟਾਗ੍ਰਾਮ ਤੇ ਸਾਨੂੰ ਜ਼ਰੂਰ ਫੋਲੋ ਕਰ ਲਿਓ ਤੇ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖੀ ਇਹ ਵੀ ਸਾਨੂੰ ਜ਼ਰੂਰ ਦੱਸ ਦਿਓ, ਤੇ ਸਾਡੀ ਵੀਡੀਓ ਤੁਹਾਨੂੰ ਸੋਹਣੀ ਵੀ ਲੱਗੀ ਆ ਕਿ ਨਹੀਂ ਲੱਗੀ ਇਹ ਵੀ ਦੱਸ ਦਿਓ। ਤੇ ਸਾਡੇ ਬੇਬੇ ਬਾਪੂ ਵੀ ਦੇਖ ਲਓ ਵੀ ਇਹ ਤੁਹਾਨੂੰ ਕਿਵੇਂ ਲੱਗੇ ਦੋਨੇ ਜਾਣੇ। ਬਾਪੂ ਦੇਖ ਲਾ, ਸਤਿ ਸ੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਹਾਂ, ਤੇ ਸਾਡੀ ਫੈਮਿਲੀ ਤੁਹਾਨੂੰ ਕਿਵੇਂ ਲੱਗੀ ਇਹ ਵੀ ਦੱਸ ਦਿਓ। ਤੇ ਕਈ ਪੁੱਛਦੇ ਹੁੰਦੇ ਆ ਵੀ ਹਨਾ ਵੀ ਤੁਹਾਡੀ ਫੈਮਿਲੀ ਚ ਕੌਣ ਕੌਣ। ਅਸੀਂ ਜੀ ਮਤਲਬ ਕਿ ਇਹ ਸਾਡੇ ਮੰਮੀ ਡੈਡੀ ਵੀ ਮਦਰ ਇਨ ਲਾਅ ਤੇ ਫਾਦਰ ਇਨ ਲਾਅ, ਜਿਵੇਂ ਆਪਾਂ ਸੱਸ ਸਹੁਰਾ ਕਹਿ ਦਿੰਦੇ ਆ, ਤੇ ਮੇਰੇ ਹਸਬੈਂਡ ਅਮਨਾ ਕੌਂਕੇ ਮੋਸਟ ਜਾਣਦੇ ਹੀ ਆ ਹਨਾ ਕਈ। ਬਸ ਇਹ ਵੀਡੀਓ ਚੋਂ ਘੱਟ ਆਉਂਦੇ ਆ, ਇੰਸਟਾਗ੍ਰਾਮ ਤੇ ਤਾਂ ਕੋਈ ਨਾ ਕੋਈ ਰੀਲ ਪਾ ਦਿੰਦੇ ਆ, ਪਰ ਸਾਡੇ ਨਾਲ ਯੂਟਿਊਬ ਤੇ ਉਹ ਵੀਡੀਓ ਨਹੀਂ ਬਣਾਉਂਦੇ। ਤੇ ਵੈਸੇ ਕਹਿੰਦੇ ਵੀ ਸਾਨੂੰ ਕੁਛ ਨਹੀਂ ਵਿੱਚ ਦੀ, ਜਿਵੇਂ ਅਸੀਂ ਵੀਡੀਓ ਬਣਾਉਣੋਂ ਹਟ ਗਏ ਸੀ ਤੇ ਕਈ ਕਹਿੰਦੇ ਵੀ ਐ ਅਮਨੇ ਨੇ ਰੋਕਤਾ ਜਾਂ ਕੁਛ ਵੀ। ਨਹੀਂ ਜੀ, ਸਾਨੂੰ ਇਦਾਂ ਦੀ ਕੋਈ ਗੱਲਬਾਤ ਨਹੀਂ, ਕਿਉਂਕਿ ਸਾਡਾ ਪਰਿਵਾਰ ਆ ਜਿਹੜਾ ਬਹੁਤ ਵਧੀਆ ਪਰਿਵਾਰ ਆ।
ਆਪਾਂ ਕਹਿੰਦੇ ਇੱਕ ਵਿਸ਼ਵਾਸ ਤੇ ਪਰਿਵਾਰ ਹੁੰਦਾ ਹਨਾ। ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ, ਵੀਡੀਓ ਪਾਉਣ ਨਾਲ ਕੋਈ ਗਲਤ ਨਹੀਂ ਹੁੰਦਾ ਤੇ ਨਾ ਹੀ ਉਹਨਾਂ ਨੇ ਸਾਨੂੰ ਕਦੇ ਕਿਹਾ ਵਾ। ਤੇ ਸਾਰਾ ਪਰਿਵਾਰ ਅਸੀਂ ਬਹੁਤ ਵਧੀਆ ਆਏ ਨੀ, ਸਾਨੂੰ ਕੋਈ ਰੋਕ ਟੋਕ ਨਹੀਂ, ਉਹ ਤਾਂ ਵੈਸੇ ਹੀ। ਤੇ ਜਿਵੇਂ ਮੈਂ ਦੱਸ ਦਿੰਦੀ ਵੀ ਮੈਂ ਟੀਚ ਵੀ ਕਰਦੀ ਆ ਹਨਾ, ਮੇਰੇ ਬੱਚੇ ਛੋਟੇ ਆ ਤੇ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ, ਨਹੀਂ ਤਾਂ ਵੀਡੀਓ ਬਣਾਉਣ ਨੂੰ ਤਾਂ ਬਹੁਤ ਵੀਡੀਓ ਜਿਵੇਂ ਮਰਜ਼ੀ ਬਣਾਈ ਚੱਲੀਏ, ਪਰ ਟਾਈਮਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਸ਼ਾਰਟੇਜ ਹੁੰਦੀ ਆ ਹਨਾ। ਤੁਹਾਨੂੰ ਪਤਾ ਜਿਵੇਂ ਆਮ ਬੁੜੀ ਆ ਜਿਹੜੀ ਕਹਿੰਦੇ ਵੀ ਉਹਦਾ ਤਾਂ ਸਾਰਾ ਦਿਨ ਘਰ ਦਾ ਧੰਦਾ ਜਿਹੜਾ ਨਹੀਂ ਮੁੱਕਦਾ, ਤੇ ਸੁਬਾਹ ਉੱਠੋ, ਪਹਿਲਾਂ ਤਾਂ ਤਿਆਰ ਹੋਣਾ ਆਪ ਹਨਾ, ਬੱਚਿਆਂ ਨੂੰ ਵੀ ਤਿਆਰ ਕਰਨਾ, ਉਹਨਾਂ ਨੂੰ ਰੋਟੀ ਪਾਣੀ ਦੇਣਾ, ਨਾਲ ਉਹਨਾਂ ਨੂੰ ਲੈ ਕੇ ਜਾਣਾ। ਊਂ ਘਰੇ ਰਹੀਏ ਤਾਂ ਨੀ ਸਾਰਾ ਦਿਨ ਨਿਬੜਦਾ, ਤੇ ਆਪਾਂ ਸੱਤ ਸਾਢੇ ਸੱਤ ਨੂੰ ਸਕੂਲ ਜਾਣਾ, ਫਿਰ ਸਕੂਲ ਦੀ ਜਿਹੜੀ ਜੋਬ ਆ ਉਹਨੂੰ ਪੂਰਾ ਆਪਾਂ ਤਨੋਂ ਮਨੋਂ ਨਿਭਾਈਦਾ ਹਨਾ। ਫਿਰ ਆ ਕੇ ਥੋੜਾ ਟਾਈਮ ਆਰਾਮ ਵੀ ਕਰਨਾ ਹੁੰਦਾ ਵਾ, ਬੱਚਿਆਂ ਨੂੰ ਵੀ ਪੜ੍ਹਾਉਣਾ ਹੁੰਦਾ ਵਾ ਹਨਾ, ਤੇ ਟਾਈਮਿੰਗ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੁੰਦੀ ਆ, ਤੇ ਤਾਂ ਕਰਕੇ ਨੀ ਵੀਡੀਓ ਪੈਂਦੀਆਂ। ਕੋਈ ਨਾ, ਹੁਣ ਆਪਾਂ ਵੀਡੀਓ ਪਾ ਦਿਆ ਕਰਾਂਗੇ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਵੀਡੀਓ ਤੇ ਵਿਊ ਤਾਂ ਬਹੁਤ ਹੁੰਦੇ ਆ ਤੇ ਪਰ ਕਮੈਂਟ ਤੁਸੀਂ ਬਹੁਤ ਘੱਟ ਕਰਦੇ ਹੋ ਹਨਾ। ਕਮੈਂਟ ਕਰਕੇ ਐਂ ਦੱਸ ਦਿਆ ਕਰੋ ਵੀ ਅਸੀਂ ਕਿੱਥੋਂ ਦੇਖਦੇ ਆ ਵੀਡੀਓ, ਫਿਰ ਐਂ ਮਨ ਨੂੰ ਖੁਸ਼ੀ ਜਿਹੀ ਹੁੰਦੀ ਆ ਹਨਾ। ਤੇ ਬਾਕੀ ਸਾਰੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਆਪਾਂ ਤਾਂ ਕਹਿੰਦੇ ਪ੍ਰਮਾਤਮਾ ਸਾਰਿਆਂ ਨੂੰ ਰੱਜ ਖੁਸ਼ੀ ਰੱਖੇ, ਤੇ ਜਿਨ੍ਹਾਂ ਨੇ ਨਹੀਂ ਕੀਤਾ, ਸਾਡਾ ਚੈਨਲ ਆ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਦਿਓ। ਜਿਵੇਂ ਵੀਡੀਓ ਸਟਾਰਟਿੰਗ ਚ ਪਾਉਣ ਲੱਗੇ ਸੀ ਅਸੀਂ, ਸਾਡਾ ਜਿਵੇਂ ਆਪਾਂ ਕਹਿ ਦਿੰਦੇ ਆ ਮੇਨ ਆ ਹਨਾ, ਮੋਨੋਟਾਈਜ਼ ਸਾਡਾ ਚੈਨਲ ਆ ਜਿਹੜਾ, ਮੈਂ ਤੁਹਾਨੂੰ ਦੱਸਾਂ ਵੀ ਡੇਢ ਮਹੀਨੇ ਦੋ ਚ ਹੋ ਗਿਆ ਸੀ, ਪਰ ਉਸ ਤੋਂ ਬਾਅਦ ਅਸੀਂ ਵੀਡੀਓ ਹੀ ਪਾਉਣੋਂ ਹਟ ਗਏ। ਤੇ ਸੋਚਦੇ ਹੁੰਦੇ ਆ ਵੀ ਹੁਣ ਵੀਡੀਓ ਪਾਇਆ ਕਰੀਏ, ਤੇ ਪਰ ਟਾਈਮਿੰਗ, ਚਲੋ ਕੋਈ ਨਾ, ਹੁਣ ਟਾਈਮ ਚੋਂ ਟਾਈਮ ਤਾਂ ਆਪਾਂ ਕੱਢਣਾ ਹੀ ਪੈਂਦਾ ਹਨਾ। ਤੇ ਕਈ ਤਾਂ ਮੈਸੇਜ ਆਉਂਦੇ ਹੁੰਦੇ, ਕਮੈਂਟ, ਜਿੱਦਾਂ ਯੂਟਿਊਬ ਤੇ ਵੀ ਅਸੀਂ ਤੁਹਾਨੂੰ ਬਹੁਤ ਮਿਸ ਕਰਦੇ ਆ, ਤੇ ਬਹੁਤ ਬਹੁਤ ਧੰਨਵਾਦ ਹਨਾ ਵੀ ਇੰਨਾ ਪਿਆਰ ਦਿੰਦੇ ਆ। ਵਧੀਆ ਲੱਗਦਾ ਮੈਂ ਵੀ ਜਦੋਂ ਆਪਾਂ ਨਾ ਸਾਰੇ ਕਹਿਣਗੇ ਵੀ, ਕਈ ਸਾਨੂੰ ਬਾਹਰ ਵੀ ਮਿਲਦੇ ਹੁੰਦੇ ਆ ਨਾ, ਵੀ ਇੱਕ ਅਸੀਂ ਇੱਥੇ ਕਿਸੇ ਮੈਰਿਜ ਤੇ ਗਏ, ਉਹ ਕਹਿੰਦੇ ਤੁਹਾਡੇ ਅਸੀਂ ਵਲੌਗ ਦੇਖਦੇ ਹੁੰਦੇ ਭੈਣੇ, ਬਾਹਲੇ ਵਧੀਆ ਹੁੰਦੇ, ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਐਂ ਕਿਹਾ ਵੀ ਹਨਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹੀ ਹੁੰਦੇ ਆ ਆਪਣੇ ਤਾਂ। ਤੇ ਬੱਚੇ ਸਾਡੇ ਵੀ ਹੁਣ ਇਹ ਚੀਜ਼ ਨੂੰ ਆਏ ਆ ਜਿਹੜਾ ਹਨਾ ਫੋਲੋ ਕਰਦੇ ਆ ਵੀ ਹਾਂ ਇਹ ਕੀ ਚੀਜ਼ਾਂ। ਹੁਣ ਜਿਵੇਂ ਕਈ ਥਾਈਂ ਆਪਾਂ ਦੇਖਦੇ ਆ ਵੀ ਮਿਸ ਤੀਜ ਦੇ ਫੰਕਸ਼ਨ ਹੁੰਦੇ, ਬੱਚਿਆਂ ਨੂੰ ਕਾਮਨ ਜਿਹੇ ਕੁਐਸਚਨ ਵੀ ਨਹੀਂ ਪਤਾ ਹੁੰਦਾ ਵੀ ਆਹ ਕੀ ਆ, ਤੇ ਪਰ ਆਪਾਂ ਤਾਂ ਹੁਣ ਬੱਚਿਆਂ ਨੂੰ ਸਾਰਾ ਕੁਝ ਸਿਖਾਇਆ ਵੀ ਪਤਾ ਆਹ ਚੀਜ਼ ਐਂ ਹੁੰਦੀ ਆ, ਆਹ ਚੀਜ਼ ਐਂ ਹੁੰਦੀ ਆ। ਆਪਦੇ ਬੱਚੇ ਤਾਂ ਸਿੱਖਣਗੇ, ਤੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਇਹ ਚੀਜ਼ ਜ਼ਰੂਰ ਸਿਖਾਓ ਹਨਾ। ਆਹ ਜਿਵੇਂ ਅੱਗੇ ਕਢਾਈ ਕਢੂਈ ਸੀ, ਇਹ ਤਾਂ ਆਮ ਹੀ ਕੁੜੀਆਂ ਨੂੰ ਆਉਂਦੀ ਹੁੰਦੀ ਸੀਗੀ, ਚੌਥੀ ਪੰਜਵੀਂ ਚ ਪੜ੍ਹਦਿਆਂ ਨੂੰ ਤਾਂ ਰੋਟੀ ਰੂਟੀ ਧਾਰਾਂ ਧੂਰਾਂ ਸਿੱਖ ਜਾਂਦੇ ਸੀ, ਤੇ ਹੁਣ ਦੇ ਬੱਚੇ ਤਾਂ ਆਪਾਂ ਆਪ ਹੀ ਮਾਵਾਂ ਕਹਿ ਦਿੰਦੀਆਂ ਵੀ ਪੜ੍ਹਾਈ ਤੇ ਆ ਹਨਾ, ਇਹਨਾਂ ਨੇ ਕੰਮ ਨੀ ਕਰਨਾ।
ਤੇ ਇਹ ਸਾਡੀ ਹੋਂਦ ਆ ਤੇ ਹੋਂਦ ਨੂੰ ਤਾਂ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਤੇ ਇਹ ਚੀਜ਼ਾਂ ਪਰ ਤੁਸੀਂ ਯਾਦ ਰੱਖਿਓ, ਇਹ ਆਉਣਗੀਆਂ ਜ਼ਰੂਰ, ਥੋੜਾ ਟਾਈਮ ਲੱਗੂ ਜ਼ਰੂਰ। ਜਿਵੇਂ ਆਪਾਂ ਹੁਣ ਪੀਕ ਤੇ ਆ ਬਿਲਕੁਲ, ਆਪਾਂ ਕਹਿ ਦਿੰਦੇ ਹਾਂ ਇੰਨੀ ਜ਼ਿਆਦਾ ਟੈਕਨੋਲੋਜੀ ਹੈ ਜਿਹੜੀ ਵਾਸਟ ਹੋ ਗਈ ਆ, ਤੇਜ਼ ਹੋ ਗਈ ਆ, ਪਰ ਇਹ ਵਾਪਸ ਫੇਰ ਉੱਥੇ ਹੀ ਆਉਣੀ ਆ। ਇਹ ਟੈਕਨੋਲੋਜੀ ਨੇ ਬਹੁਤ ਕੁਛ ਆ ਜਿਹੜਾ ਖਰਾਬ ਕਰੀ ਜਾਂਦੀ ਆ, ਹਨਾ। ਤੇ ਉੱਥੇ ਹੀ ਉਹ ਸਮਾਂ ਹੀ ਆਉਣਾ ਵੀ ਫਿਰ ਤੋਂ ਉਹ ਜਿਹੇ ਹਨਾ ਵੀ ਐਂ ਇਕੱਠੇ ਹੋਣ ਦਾ, ਸਾਰਿਆਂ ਨੇ ਇਕੱਠੇ ਹੋ ਕੇ ਬਹਿਣਾ, ਚਾਦਰਾਂ ਕੱਢਣੀਆਂ। ਮੰਮੀ ਹੁਣੀਆਂ ਜਿਵੇਂ ਤਾਣੀ ਕਿੰਨੀ ਬੁਣਦੀਆਂ ਹੁੰਦੀਆਂ ਸੀਗੀਆਂ, ਸਾਰਾ ਕੁਛ। ਅੱਗੇ ਕਹਿਣਾ ਧੀ ਹੋ ਗਈ ਤੇ ਉਹਦਾ ਦਾਜ ਬਣਾਉਣਾ ਸ਼ੁਰੂ ਕਰ ਦੋ। ਹੁਣ ਤਾਂ ਮੈਨੂੰ ਤਾਂ ਲੱਗਦਾ ਵੀ ਫਿਫਟੀ ਪਰਸੈਂਟ ਮੰਮੀਆਂ ਜਿਨ੍ਹਾਂ ਨੂੰ ਨਹੀਂ ਕੁਛ ਆਉਂਦਾ ਹੋਣਾ, ਸਾਡੇ ਨਾਲੋਂ ਜ਼ਿਆਦਾ ਸਾਡੀਆਂ ਮਾਵਾਂ ਨੂੰ ਵੀ ਆਉਂਦਾ ਵਾ। ਚਲੋ ਜੀ, ਵੀਡੀਓ ਹੋ ਗਈ ਬਹੁਤ ਲੰਬੀ ਤੇ ਇੱਕ ਵਾਰ ਮੈਂ ਫਿਰ ਤੋਂ ਦਿਖਾ ਦਾਂ ਪਿੱਛੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਵੀਡੀਓ ਨੂੰ ਜ਼ਰੂਰ ਕਰਿਓ ਤੇ ਝੋਲੇ ਕਿਵੇਂ ਦੇ ਲੱਗੇ ਉਹ ਵੀ ਸਾਨੂੰ ਜ਼ਰੂਰ ਦੱਸ ਦਿਓ। ਤੇ ਜੇਕਰ ਤੁਸੀਂ ਬਣਵਾਉਣੇ ਆ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਤੇ ਤੁਸੀਂ ਸਾਨੂੰ ਕਾਲ ਕਰ ਲਿਓ, ਮੈਸੇਜ ਕਰ ਲਿਓ ਤੇ ਜਾਂ ਇੰਸਟਾਗ੍ਰਾਮ ਆਈਡੀ ਤੇ ਅਸੀਂ ਪਾਉਂਦੇ ਹੁੰਦੇ ਹਾਂ, ਉਹ ਤੇ ਸਾਨੂੰ ਮੈਸੇਜ ਕਰ ਦਿਓ ਤੇ ਉਹ ਮੈਸੇਜ ਅਸੀਂ ਮਤਲਬ ਕਿ ਸਾਡੀ ਫੈਮਿਲੀ 'ਚ ਕੋਈ ਵੀ ਆ ਜਿਹੜਾ ਹਨਾ ਵੀ ਉਹ ਦੇਖ ਹੀ ਲੈਂਦੇ ਹੁੰਦੇ ਆ ਅਸੀਂ ਤੇ ਫਿਰ ਤੁਹਾਡੇ ਨਾਲ ਕੰਟੈਕਟ ਕਰ ਲਾਂਗੇ। ਤੇ ਜਿਵੇਂ ਸਾਡੇ ਪਿੰਡ ਦੀਆਂ ਕਈ ਭੈਣਾਂ ਦੇ ਆਉਂਦੇ ਹੁੰਦੇ ਆ, ਤੁਸੀਂ ਤਾਂ ਕੋਈ ਗੱਲ ਨਹੀਂ ਘਰੇ ਆ ਕੇ ਦੇਖ ਸਕਦੇ ਹੋ, ਜਦੋਂ ਮਰਜ਼ੀ ਆ ਜਿਓ। ਤੇ ਚਲੋ ਜੀ, ਕਰਦੇ ਹਾਂ ਵੀਡੀਓ the and. ਪਰਮਾਤਮਾ ਸਾਰਿਆਂ ਨੂੰ ਰੱਖੇ ਰਾਜੀ ਖੁਸ਼ੀ, ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ ਤੇ ਪ੍ਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਤੇ ਸਾਰਿਆਂ ਦੀਆਂ ਮਾਵਾਂ ਨੂੰ, ਸਾਰਿਆਂ ਦੀਆਂ ਧੀਆਂ ਨੂੰ, ਹਾਂ
ਸਭ ਨੂੰ ਤੰਦਰੁਸਤੀ ਦੇਵੇ ਮਹਾਰਾਜ ਸੱਚੇ ਪਾਤਸ਼ਾਹ, ਸਭ ਬੱਚਿਆਂ ਨੂੰ ਤੰਦਰੁਸਤੀ ਦੇਵੇ, ਮਾਵਾਂ ਸੌਖੀਆਂ ਰਹਿਣ ਬੱਚਿਆਂ ਬੰਨੀਓ,
ਹਾਂ ਧੀਆਂ ਵੀ ਸੌਖੀਆਂ ਰਹਿਣ,
ਧੀਆਂ ਵੀ ਸੌਖੇ ਰਹਿਣ ਤੇ ਮਾਵਾਂ ਵੀ ਸੌਖੀਆਂ ਰਹਿਣ ਆਪਦੇ ਬੱਚਿਆਂ ਕੰਨੀਓ, ਪੁੱਤ ਵੀ ਸੌਖੇ ਰਹਿਣ ਆਪਦੇ, ਸਾਰਾ ਪਰਿਵਾਰ ਆਪਦਾ ਖੁਸ਼ ਰਹੇ,
ਹਾਂ ਸਾਰਾ ਪਰਿਵਾਰ ਖੁਸ਼ ਰਹੇ। ਹਾਂ, ਸਹੀ ਗੱਲ ਹੈ, ਪੈਸਾ ਭਾਵੇਂ ਘੱਟ ਹੋਵੇ ਪਰ ਜੇ ਤੰਦਰੁਸਤੀ ਆ ਤਾਂ ਉਹਦੇ ਨਾਲ ਦੇ, ਸਹੀ ਗੱਲ ਆ ਵੀ ਤੁਸੀਂ ਅਮੀਰ ਨਹੀਂ ਹੈਗੇ ਹਨਾ।
ਸਭ ਕੁਛ ਹੀ ਆ।
ਤੰਦਰੁਸਤੀ ਸਭ ਤੋਂ ਵੱਡੀ ਚੀਜ਼ ਆ। ਵਾਹਿਗੁਰੂ ਨੂੰ ਐਂ ਕਹੀਦਾ, ਵਾਹਿਗੁਰੂ ਤੰਦਰੁਸਤੀ ਜ਼ਰੂਰ ਦੇ, ਬੱਚਿਆਂ ਨੂੰ ਜ਼ਰੂਰ ਤੰਦਰੁਸਤੀ ਦੇ, ਸਾਰਿਆਂ ਦੇ ਬੱਚਿਆਂ ਨੂੰ, ਸਾਰਿਆਂ ਦੀਆਂ ਮਾਵਾਂ ਨੂੰ, ਕਿਉਂਕਿ ਕਹਿੰਦੇ ਨੇ ਮਾਂ ਨਾਲ ਦੁਨੀਆ ਭਰੀ ਭਰੀ ਲੱਗਦੀ ਆ ਹਨਾ। ਕੋਈ ਮਨ 'ਚ ਦੁੱਖ ਹੁੰਦਾ ਹਨਾ ਵੀ ਆਪਾਂ ਮਾਂ ਨੂੰ ਝੱਟ ਫੋਨ ਲਾਉਂਦੇ ਆ ਤੇ ਆਪਾਂ ਹੋਰ ਕਿਸੇ ਨੂੰ ਲਾ ਲਈਏ ਹਨਾ, ਮਾਂ ਨੂੰ ਭਾਵੇਂ ਸੌ ਫੋਨ ਲਾ ਲਈਏ ਦਿਨ 'ਚ, ਉਹ ਕਦੇ ਨੀ ਆਏ ਅੱਕ ਕੇ ਕਹਿੰਦੀ ਹੁੰਦੀ ਵੀ ਮੈਨੂੰ ਕਿਉਂ ਫੋਨ ਲਾਇਆ ਬਾਰ-ਬਾਰ। ਹੋਰ ਕਿਸੇ ਨੇ ਲਾ ਲਈਏ, ਅਗਲਾ ਕਹਿੰਦਾ ਵੀ ਇਹ ਕਮਲ ਕੋਈ ਆ, ਬਾਰ-ਬਾਰ ਸਾਨੂੰ ਫੋਨ ਲਾਉਂਦੀ ਆ। ਕੋਈ ਤੁਹਾਨੂੰ ਫੋਨ ਵੀ ਨੀ ਲਾਉਂਦਾ, ਮੈਂ ਤੁਹਾਨੂੰ ਇੰਨਾ ਵੀ ਦੱਸ ਦਿੰਦੀ ਆ। ਮਾਂ ਹੀ ਆ ਜਿਹੜੀ ਤੁਹਾਨੂੰ ਬਾਰ-ਬਾਰ ਫੋਨ ਲਾ ਲੈਂਦੀ ਆ ਹਨਾ। ਵੀ ਮਾਂ ਦੀ ਆਪਾਂ ਕਹਿ ਦਿੰਦੇ ਆ ਵੀ ਢਿੱਡ ਦੀ ਅੱਗ ਆ ਹਨਾ ਇਹ।
ਮਾਂ ਨੇ ਪੁੱਛਣਾ ਧੀ ਨੂੰ ਵੀ ਕਿਵੇਂ ਕਿਵੇਂ ਕਾਹਤੋਂ ਫੋਨ ਲਾਇਆ ਤੈਂ?
ਹਾਂ ਹਾਂ, ਬਹੁਤ ਫਿਕਰ ਹੁੰਦਾ, ਸੱਚੀ ਗੱਲ ਆ, ਮਾਵਾਂ ਨੂੰ ਬਹੁਤ ਫਿਕਰ ਹੁੰਦਾ।
ਮਾਵਾਂ ਸਾਰੇ ਪੁੱਛਦੀ ਆ।
ਮਾਵਾਂ ਦਾ ਦੇਣ ਆਪਾਂ ਸਾਰੀ ਜ਼ਿੰਦਗੀ ਨਹੀਂ ਦੇ ਸਕਦੀਆਂ, ਰਹਿੰਦੀ ਆਪਾਂ ਆਖਰੀ ਸਾਹ ਤੱਕ ਵੀ ਮਾਂ ਦਾ ਦੇਣ ਆ ਜਿਹੜਾ ਦੇ ਨਹੀਂ ਸਕਦੇ। ਤੇ ਪਰਮਾਤਮਾ, ਮੈਂ ਤਾਂ ਇਹੀ ਕਹਿੰਦੀ ਆ ਨਾ, ਅੱਜ ਦੀ ਵੀਡੀਓ ਦਾ ਬਸ ਮੇਨ ਮੋਟਿਵ ਇਹੀ, ਵਾਹਿਗੁਰੂ ਸਾਰਿਆਂ ਦੀਆਂ ਮਾਵਾਂ ਨੂੰ ਖੁਸ਼ ਰੱਖੀ ਤੇ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਈ ਮਾਵਾਂ ਨੂੰ। ਜੇ ਮਾਵਾਂ ਤਾਂ ਦੁਨੀਆ, ਤੇ ਦੁਨੀਆ ਫੇਰ ਚੰਗੀ ਲੱਗਦੀ ਹੈ ਜੇ ਆਪਦੇ ਆ, ਆਪਦਿਆਂ ਨਾਲ ਹੀ ਖੁਸ਼ੀਆਂ ਚੰਗੀਆਂ ਲੱਗਦੀਆਂ ਤੇ ਆਪਦਿਆਂ ਨਾਲ ਹੀ ਜਿਹੜੇ ਆਪਾਂ ਦੁੱਖ ਆ ਸਾਂਝੇ ਕਰ ਸਕਦੇ ਆ, ਹਨਾ। ਵਾਹਿ ਅਮ
ਆਪਦੇ ਧੀਆਂ, ਆਪਦੇ ਪੁੱਤ, ਸਾਰੇ ਉਹਨਾਂ ਸੌਖੀਆਂ ਮਾਵਾਂ ਵੀ। ਜੇ ਪੁੱਤ ਧੀਆਂ ਸੌਖੇ ਨੇ ਸਾਰੇ, ਬਸ ਸੌਖੇ ਆ, ਧੀਆਂ ਸੌਖੀਆਂ, ਪੁੱਤ ਸੌਖੇ ਆ।
ਮੈਂ ਤਾਂ ਬਹੁਤ ਰੱਬ ਦਾ ਸ਼ੁਕਰ ਕਰਦੀ ਹੁੰਦੀ ਆ, ਮੈਂ ਵੀ ਮੇਰੇ ਹਸਬੈਂਡ ਵੀ ਦੋਨੇ ਜਾਣੇ, ਵੀ ਸ਼ੁਕਰ ਆ ਰੱਬਾ ਤੂੰ ਧੀ ਦਿੱਤੀ ਆ, ਵੀ ਇੱਕ ਬਹੁਤ ਪੱਕੀ ਸਹੇਲੀ ਦਿੱਤੀ ਆ, ਉਹ ਸਹੇਲੀ ਦਿੱਤੀ ਆ ਜਿਹਦੇ ਨਾਲ ਮੈਂ ਦਿਲ ਦੀ ਹਰ ਗੱਲ ਕਰ ਸਕਦੀ ਆ ਤੇ ਹਨਾ ਉਹਦੇ ਨਾਲ ਲਾਡ ਵੀ, ਹਰ ਗੱਲ ਮੇਰੀ ਹੈਲਪ ਬਹੁਤ ਕਰਦੀ ਆ। ਨਾਲੇ ਹਲੇ ਉਹ ਛੋਟੀ ਆ ਨੌ ਸਾਲ ਦੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੌਂਡਿੰਗ ਆ ਸਾਡੀ। ਪਰਮਾਤਮਾ ਹਰ ਇੱਕ ਨੂੰ ਧੀ ਜ਼ਰੂਰ ਦੇਵੇ ਤੇ ਪੁੱਤ ਵੀ ਜ਼ਰੂਰ ਦੇਵੇ, ਕਿਉਂਕਿ ਦੋਨੇ ਦਾਤਾਂ ਬਹੁਤ ਜ਼ਰੂਰੀ ਆ ਤੇ ਇਹਨਾਂ ਨਾਲ ਹੀ ਜੱਗ ਵਸਦਾ। ਤੇ ਸਾਰੀਆਂ ਦੀਆਂ ਮਾਵਾਂ ਜਿਹੜੀਆਂ ਤੰਦਰੁਸਤ ਰਹਿਣ। ਤੇ ਚਲੋ ਜੀ, ਵੀਡੀਓ ਬਾਹਲੀ ਲੰਬੀ ਹੋ ਗਈ ਹੁਣ ਆਪਣੀ, ਆਪਾਂ ਪਾਵਾਂਗੇ ਇੱਕ ਨਵੀਂ ਵੀਡੀਓ ਫੇਰ। ਤੇ ਅੱਜ ਦੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਜ਼ਰੂਰ ਕਰੇ ਸਾਨੂੰ ਜੀ ਫੇਰ।
ਕਰਿਓ, ਕੀ ਕਰਦਾ?
ਨਾ ਵੀ ਗਰੰਟ ਜ਼ਰੂਰ ਕਰੇ ਸਾਨੂੰ
ਕਰੰਟ ਜ਼ਰੂਰ ਕਰ ਦਿਓ।
ਅੱਜ ਦੀ ਵੀਡੀਓ ਸਾਨੂੰ।
ਹਾਂ, ਲਾਈਕ ਕਮੈਂਟ ਸਾਡੀ ਵੀਡੀਓ ਤੇ ਜ਼ਰੂਰ ਕਰ ਦਿਓ। ਚਲੋ ਜੀ, ਬਾਏ ਬਾਏ।
ਲਓ ਜੀ, ਹੁਣ ਬਾਏ ਬਾਏ, ਵਾਹਿਗੁਰੂ ਜੀ ਕਾ ਖਾਲਸਾ।
ਦੀਦੀ ਵੀ ਆ ਗਈ ਸਾਡੀ।